ਬੁਰੇ ਆ ਹਨਾ।
ਆ ਇੱਥੋਂ ਇੱਥੋਂ ਦੇਖਣਾ ਮੈਂ ਤੁਹਾਡੇ।
ਅੱਖਾਂ 'ਚ ਅੱਖਾਂ 'ਚ ਕੀੜੇ ਤੇ ਸਿਰ 'ਚ ਕੀੜੇ। ਇਹਨਾਂ ਨੂੰ ਕੀੜਿਆਂ ਨੂੰ ਕੱਢਦੇ ਆ ਤੇ ਕਰ ਲਾਂਗੇ ਬਹਾਲ, ਪਰ ਥੋੜਾ ਸਮਾਂ ਲੱਗ ਜਾਊਗਾ। ਬਾਕੀ ਦੇਖਣਾ ਆ ਜਾਂ ਨਹੀਂ ਦੇਖਣਾ ਹਨਾ, ਉਹ ਤਾਂ ਆਪਾਂ ਕੁਝ ਕਹਿ ਨਹੀਂ ਸਕਦੇ ਵੀ ਦਿਖੇ ਨਾ ਦਿਖੇ, ਪਰ ਬਹਾਲ ਕਰ ਲਾਂਗੇ। ਇੱਕ ਬਈ ਅਗਰੈਸਿਵ ਬਹੁਤ ਹੈ ਜਮਾ ਨਾ ਹੁਣ ਐ ਸਮਝ ਲਓ ਵੀ ਨਿਹਾਤ ਹੋਇਆ ਪਿਆ, ਯਾਨੀ ਕਿ ਥੱਕਿਆ ਪਿਆ ਇਹ। ਇਹਨੇ ਜ਼ੋਰ ਸਾਡਾ ਬਹੁਤ ਲਵਾਇਆ ਜੋ ਰੈਸਕਿਊ ਕੀਤਾ ਇਹਨੂੰ,
ਕਰਿਓ ਦੂਜੇ ਪਾਸੇ।
ਜ਼ੋਰ ਇਹਨੇ ਬਹੁਤ ਜ਼ਿਆਦਾ ਲਵਾਇਆ ਸਾਡਾ, ਤੇ ਉਹਦੀ ਵਜ੍ਹਾ ਨਾਲ ਨਾ ਇਹ ਨਿਹਾਤ ਹੋ ਗਿਆ।
ਇਹਦੇ ਨਾਲ ਵੇਖੀ ਨਹੀਂ ਪਾਉਣਾ, ਇਹਦੇ ਨਾਲ ਪੱਟੀ ਨਾਲ ਲਾਵਾਂਗੇ।
ਹੂੰ, ਪੱਟੀਆਂ ਲਾਵਾਂਗੇ ਅੱਖਾਂ ਤੇ।
ਅੱਖ ਤੇ ਹਮ, ਪੱਟੀ ਨਾਲ ਦਵਾਈ ਲਾਵਾਂਗੇ। ਲਾਡੀ ਬੈਗ 'ਚ ਪੱਟੀ ਵੇਖੀ ਹੈਗੀ?
ਅੱਛਾ ਠੀਕ। ਅੱਖਾਂ 'ਚ ਕੀੜੇ ਤੇ ਬਹੁਤ ਬੁਰੇ ਹਾਲਾਤ ਆ ਬਾਈ। ਚਲੋ ਆ ਸ਼ੈੱਡ ਪਾਇਆ ਹੋਇਆ ਹਨਾ ਅਸੀਂ, ਤੇ ਚਲੋ ਸਾਡੇ ਕੋਲ ਤਾਂ ਪੱਖਾ ਵਗੈਰਾ ਸਾਰਾ ਕੁਝ ਇੰਤਜ਼ਾਮ ਹੈਗਾ, ਤੇ ਜਾਣੀ ਕਿ ਸੌਖਾ ਰਹੂਗਾ ਜਿੰਨਾ ਚਿਰ ਵੀ।
ਕੱਟ ਕੇ ਲਿਆ, ਕੱਟ ਕੇ ਲਿਆ ਇਹਨੂੰ।
ਵੈਸੇ ਤਾਂ ਮੈਂ ਵੇਖ ਲਓ ਵੀ ਜਿੰਨੇ ਵੀ ਬੱਚੇ ਲਿਆਂਦੇ ਆ ਹਨਾ, ਮੈਂ ਕਦੇ ਉਹਨਾਂ ਨੂੰ ਐ ਨੀਗਾ ਵੀ ਉਹਨਾਂ ਨੂੰ ਛੱਡਿਆਂ ਦਾ ਹੋਵੇ, ਸਾਰੇ ਇੱਥੇ ਹੀ ਫਿਰਦੇ ਆ।
ਆਹ ਕੈਂਚੀ ਪਈ ਆ, ਇੱਥੇ ਲਿਆ।
ਹੁਣ ਵੀ ਸਾਡੇ ਘਰੇ ਜਾ ਕੇ ਦੇਖ ਲਓ ਤੁਸੀਂ, ਸੱਤ ਕੇ ਅੱਠ ਬੱਚੇ ਬੈੱਡਾਂ ਥੱਲੇ ਬੈਠ ਵੜੇ ਬੈਠੇ ਆ। ਪਰ ਕੂਲਰ ਚੱਲਦਾ ਹੁੰਦਾ, ਇੱਥੇ ਪੱਖਾ ਚੱਲਦਾ, ਉੱਥੇ ਕੂਲਰ ਚੱਲਦਾ, ਉਹ ਫਿਰ ਠੰਡੀ ਫਰਸ਼ ਵੀ ਥੱਲੋਂ ਠੰਡੀ ਹੋ ਜਾਂਦੀ ਹੈ ਨਾ, ਤੇ ਉਹ ਠੰਡੀ ਫਰਸ਼ ਦੇ ਥੱਲੇ ਪੈ ਜਾਂਦੇ ਆ।
ਉਹ ਕੀ ਕਰਿਆ ਐ ਫੜ ਕੇ ਐ ਕਰ ਇਹਨੂੰ। ਜੇ ਤੂੰ ਮੇਰੇ ਨਾਲ ਆਪਰੇਸ਼ਨ ਤੇ
ਤੇ ਬਾਕੀ ਮੈਂ ਬਕਵਾਸ ਕਰਦਾ ਇੱਕ ਭਰਾ, ਮੈਂ ਅੱਗੇ ਵੀ ਗੱਲ ਕਰੀ ਸੀਗੀ, ਤੇ ਉਹਨੂੰ ਮੈਂ ਲਾਸਟ ਚੇਤਾਵਨੀ ਦੇ ਦਿੱਤੀ ਹੈ, ਮੇਰਾ ਵੀਰ ਜਾਂ ਤਾਂ ਗੱਲ ਕਰ ਲਾ ਜਾਂ ਕੋਈ ਸਬੂਤ ਦੇ ਦੇ ਹਨਾ, ਜਾਂ ਆਪਾਂ ਕੋਈ ਵੀ ਤੂੰ ਕਹਿਣਾ ਵਪਾਰ ਕਰਦਾ, ਇਹ ਵਪਾਰ ਕਰਦਾ।
ਹੋਰ
ਤੇ ਜੇ ਬਾਕੀ ਤੈਨੂੰ ਮੈਂ ਇੱਕ ਰਾਏ ਵੀ ਦਿੰਦਾ ਵੀ ਤੂੰ ਕਦੇ, ਮੈਂ ਤੇਰਾ ਨਾਮ ਨਹੀਂ ਲੈਂਦਾ ਹਜੇ ਭਰਾ, ਕਦੇ ਕਿਸੇ ਬੇਜ਼ਬਾਨ ਦੀ ਮਦਦ ਕਰਕੇ ਦੇਖੀ ਬਾਬੇ, ਕਿੰਨਾ ਸਕੂਨ ਮਿਲਦਾ ਦਿਲ ਨੂੰ, ਠੀਕ ਆ।
ਇਹਨੂੰ ਐ ਤੈਂ ਮਾਰ।
ਤੇ ਸਕੂਨ ਮਿਲਦਾ ਉਹ ਵੱਖਰਾ, ਤੇ ਜਿਹੜੀਆਂ ਦੁਆਵਾਂ ਮਿਲਦੀਆਂ ਭੈਣ ਭਰਾਵਾਂ ਦੀਆਂ ਉਹ ਵੱਖਰੀਆਂ, ਤੇ ਜਿਹੜਾ ਚਲੋ ਵੀ ਪੁੰਨ ਲੱਗਦਾ ਉਹ ਵੱਖਰਾ, ਠੀਕ ਹੈ। ਤੇ ਹਾਂ ਚੱਲ ਇੱਕ ਵਾਰੀ ਵੀਡੀਓ ਕੱਟ ਦੇ, ਸਕਿੱਪ ਕਰ ਦੇ ਵੀਡੀਓ। ਤੇ ਕਰੀ ਜਾਂਦੇ ਬਈ ਇਹਦਾ ਟ੍ਰੀਟਮੈਂਟ ਬਾਕੀ ਆਪਾਂ। ਤਾਂ ਮੈਂ ਜਿਵੇਂ ਕਿ ਕਿਹਾ ਸੀ ਵੀ ਕਿਸੇ ਬੇਜ਼ਬਾਨ ਦੀ ਮਦਦ ਕਰਕੇ ਦੇਖੋ ਹਨਾ। ਜੇ ਹੁਣ ਮੈਨੂੰ ਤੁਹਾਨੂੰ ਲੋੜ ਆ ਕਿਸੇ ਚੀਜ਼ ਦੀ ਤੇ ਆਪਾਂ ਇੱਕ ਦੂਜੇ ਦੀ ਹੈਲਪ ਲੈ ਲਾਂਗੇ। ਆਪਾਂ ਕਿਸੇ ਤੋਂ ਕਹਿ ਦੂੰਗਾ, ਮੈਂ ਤੁਹਾਨੂੰ ਕਹਿ ਦੂੰਗਾ ਬਈ ਮੈਨੂੰ ਇਸ ਚੀਜ਼ ਦੀ ਜ਼ਰੂਰਤ ਹੈ। ਤੇ ਜੇ ਇਹਨਾਂ ਨੂੰ ਬੇਜ਼ਬਾਨਾਂ ਨੂੰ ਜ਼ਰੂਰਤ ਹੈ ਤੇ ਯਾਰ ਇਹਨਾਂ ਨੇ ਕਿਸੇ ਤੋਂ ਮੰਗਣਾ ਥੋੜ੍ਹੀ ਆ, ਇਹਨਾਂ ਨੇ ਤਾਂ ਚਲੋ ਵੀ ਇੱਕ ਆਪਾਂ ਨੂੰ ਸਮਝਣਾ ਪੈਣਾ ਹਨਾ। ਤੇ ਇਸੇ ਕਰਕੇ ਮੈਂ ਕਹਿਣਾ ਹੁੰਦਾ, ਮੈਨੂੰ ਨਾ ਕੱਲ ਆਂਟੀ ਨੇ ਗੱਲ ਦੱਸੀ ਸੀ ਇੱਕ ਵੀ ਜਿਹਨੇ ਸ੍ਰਿਸ਼ਟੀ ਸਾਜੀ ਆ ਹਨਾ, ਸ੍ਰਿਸ਼ਟੀ ਸਾਜੀ ਆ,
ਲਾਡੀ, ਇੱਕ ਗਲਵਜ਼ ਕੱਢ ਕੇ ਲਿਆ ਬੈਗ ਚੋਂ ਨਵਾਂ ਲਿਆ ਬੈਗ ਚੋਂ।
ਸ਼ਿਵ ਜੀ ਨੇ ਹਨਾ, ਜਿਹੜਾ ਸ੍ਰਿਸ਼ਟੀ ਦਾ ਮਾਲਕ ਆ, ਉਹਨੇ ਬੰਦੇ ਨਾਲੋਂ ਪਹਿਲਾਂ ਨਾ ਇਹ ਬੇਜ਼ਬਾਨ ਬਣਾਇਆ ਸੀਗਾ, ਪਰ ਇਹਨੇ ਕਹਿ ਲਓ ਵੀ ਆਪਦੇ ਵਾਲਾ ਅਹੁਦਾ ਉਹ ਆਪਾਂ ਨੂੰ ਦਿੱਤਾ ਹਨਾ, ਵੀ ਮੈਂ ਬੰਦੇ ਦੀ ਰਾਖੀ ਕਰੂੰਗਾ ਤੇ ਬੰਦਾ ਮੇਰਾ ਢਿੱਡ ਭਰੂਗਾ। ਤੇ ਬੰਦੇ ਕਹਿ ਲਓ ਇਸ ਇਹਨੂੰ ਕੁੱਟਿਆ ਬਹੁਤ ਆ, ਸਾਨੂੰ ਪਤਾ ਲੱਗਿਆ ਵੀ ਕਿਸੇ ਨੇ ਇਹਨੂੰ ਕੁੱਟਿਆ ਬਹੁਤ ਆ ਵਿਚਾਰੇ ਨੂੰ। ਤੇ ਚਲੋ ਅਸੀਂ ਲੈ ਆਂਦਾ, ਸਾਡੇ ਪਿੰਡ ਦੇ ਨੰਬਰਦਾਰ ਉਹਨਾਂ ਨੇ ਫੋਨ ਕੀਤਾ ਮੈਨੂੰ, ਕਹਿੰਦੇ ਖਾਲੀ 'ਚ ਡਿੱਗਿਆ ਪਿਆ।
ਤੂੰ ਘੁਮਾ ਦੇ ਥੋੜਾ।
ਤੂੰ ਇਹ ਤੂੰ ਜਾਂਦਾ ਰਿਹਾ ਪੁੱਤ ਇਹਦੇ ਕੋਲੋਂ, ਇਹ ਵੱਢ ਲੂਗਾ ਤੈਨੂੰ। ਇਹ ਤੋਂ ਅਸੀਂ ਮਸਾਂ ਬਚ ਕੇ ਆਏ ਆ। ਤੇ ਚਲੋ ਬਾਕੀ ਆਪਾਂ ਤੁਹਾਨੂੰ ਅਪਡੇਟ ਇਹਦੀ ਦਿੰਨੇ ਆ ਜੀ, ਇਹਨੂੰ ਜਦੋਂ ਵੀ ਠੀਕ ਹੋ ਗਿਆ ਤੇ ਆਪਾਂ ਅਪਡੇਟ ਤੁਹਾਨੂੰ ਪਤਾ ਰੋਜ਼ਾਨਾ ਦਿੰਨੇ ਆ ਹਨਾ। ਤੇ ਅੱਜ ਵਾਸਤੇ ਸਿਰਫ ਇੰਨਾ ਹੀ, ਤੇ ਬਾਕੀ ਕੱਲ ਨੂੰ ਆਪਾਂ ਇਹਦੇ ਦਿਖਾਉਣੇ ਵੀ ਤੁਹਾਨੂੰ ਕੀ ਹਾਲਾਤ ਹੈ ਇਹਦੇ। ਚਲੋ ਠੀਕ ਹੈ।
ਬੋਲਣਾ ਬੋਲਣਾ ਮੈਨੂੰ ਤਾਂ ਆਉਂਦਾ ਨਹੀਂ, ਸਾਡਾ ਵੱਡਾ ਕਦੇ ਕਦੇ ਬੋਲ ਪੈਂਦਾ।
ਉਹ ਉਹ ਇੱਥੇ ਰਹਿੰਦਾ ਕਿ
ਉਹ ਆਇਆ ਹੋਇਆ ਹੁਣ, ਵੈਸੇ ਤਾਂ ਰਹਿੰਦਾ ਤਾਂ ਉਹ ਰਾਜਸਥਾਨ ਆ। ਇਧਰੋਂ ਬਣਾ ਦੇ ਭਾਵੇਂ, ਨੇੜਿਓਂ ਵੀ ਕਰਦੀ ਮਾੜਾ ਜਿਹਾ ਬਾ, ਇਧਰੋਂ ਜੇ ਬਣਾ ਦੇ। ਕਿੰਨੇ ਪੰਦਰਾਂ ਕੁ ਸੈਕਿੰਡ ਨਹੀਂ ਨਹੀਂ, ਐ ਤਾਂ ਦੂਰ ਹੋ।
ਬਾਹਲੇ ਬਾਹਲਾ ਨੇੜੇ ਨਾ ਕਰਾਇਆ ਕਰ, ਤਾਂ ਪਤਾ ਲੱਗ ਹੀ ਜਾਂਦਾ।